ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੋਜੀ ਸਾਹਬ ਕਾ ਪਹੁੰਚੇ ਗਏ ਜੀ ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾ- ਬਾਬਾ ਬਕਾਲਾ। ਦੇਖੋ ਅੱਜ ਵੀ ਬਾਈ ਕੋਲ ਕੋਈ ਪੰਜ ਛੇ ਲੱਖ ਝੋਟੇ ਮੱਝਾਂ ਸੇਲ ਹੈ ਜੀ, ਤੇ ਆਓ ਫਿਰ ਫੋਜੀ ਸਾਹਿਬ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸੰਦੀਪ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਫੋਜੀ ਸਾਹਿਬ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਸਭ ਠੀਕ ਠਾਕ ਫੋਜੀ ਸਾਹਿਬ?
ਬੜੀ ਕਿਰਪਾ ਤੇ ਆ ਜੀ, ਕਿਰਪਾ ਤੇ ਆ ਮਹਾਰਾਜ ਦੀ, ਪਰਮੇਸ਼ਰ ਦੀ।
ਚਲੋ ਚਲੋ, ਕਿਰਪਾ ਹੀ ਚਾਹੀਦੀ, ਕਿਰਪਾ ਹੀ ਚਾਹੀਦੀ।
ਸ੍ਰੀ ਗੁਰੂ ਰਾਮਦਾਸ ਸਾਹਿਬ ਕਿਰਪਾ ਕਰੇ, ਉਹਨੇ ਕਰਨੀ ਪਰਮੇਸ਼ਰ ਨੇ ਜੀ।
ਤੇ ਬਸ ਜੀ ਬਸ ਬਸ। ਹੋਰ ਸੁਣਾਓ ਫੋਜੀ ਸਾਹਿਬ?
ਮਹਾਰਾਜ ਹਰ ਕਦੇ ਕਰੇ, ਮਹਾਰਾਜ ਕਿਰਪਾ ਕਰੇ।
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ ਹਾਂਜੀ, ਬਾਹਰ ਵੇਖ ਗਿਆ ਜੀ, ਪਿਛਲਾ ਵੇਖ ਗਿਆ ਆ, ਹੁਣ ਆਏ ਪੰਜ ਪੀਸ ਨਵੇਂ ਆਏ ਜੀ।
ਬੇਗਾ ਮਾਲ ਫੋਜੀ ਸਾਹਿਬ? ਚਲੋ ਚਲੋ ਠੀਕ ਆ।
ਹਾਂਜੀ, ਇਹ ਜੇ ਤਿੰਨ ਹਰਿਆਣੇ ਦੇ ਆ ਤੇ ਦੋ ਇੱਧਰ ਦੇ ਆ।
ਹਾਂਜੀ ਚਲੋ, ਨੀਲੀ ਵੀ ਲਿਆ ਰਿਹਾ।
ਨੀਲੀ ਵੀ ਆ ਗਈ ਵੇਖੋ, ਨੀਲੀ ਵੀ ਸਤਾਰਾਂ ਅਠਾਰਾਂ ਕਿਲੋ ਵਾਲੀ ਆ ਗਈ, ਤਾਜੀ ਸੂਈ ਵੇਖੋ ਪਰਸੋਂ ਦੀ।
ਅੱਛਾ ਵਾਹ ਯਾਰ, ਇਹ ਕੱਟੀ ਕੱਟੀ ਹੈ ਮਗਰ?
ਹੁਣ ਵੀ ਕੱਟਾ ਮਗਰ, ਕੱਟਾ ਵੇਖੋ ਕਿੱਡਾ ਕਿ ਟੀਆ ਬਹੁਤ ਟੌਪ ਦਾ ਕਿਸੇ ਨੇ ਲਵਾਇਆ ਸੀ, ਚਲੋ ਕੱਟਾ ਦੇਤਾ ਉਤਨਾ।
ਹੂੰ ਹਾਂਜੀ ਹਾਂਜੀ।
ਬੜੀ ਮੈਂ ਕੁਆਲਿਟੀ, ਬੜੀ ਕੁਆਲਿਟੀ ਦੀ ਮੈਂ।
ਪਰ ਮੈਂ ਵੱਡੀ ਨੀਲੀ ਚੰਗੀ ਕੁਆਲਿਟੀ।
ਹਾਂਜੀ, ਚਵਾਈ ਵੀ ਕਿਤੇ ਇੱਕ ਨੰਬਰ ਦੀ ਲੱਗੀ ਕਿਤੇ।
ਅੱਛਾ ਜੀ ਠੀਕ ਆ।
ਹਾਂਜੀ ਹਾਂਜੀ, ਉਹ ਵੀ ਝੋਟੀ ਬਹੁਤ ਚੰਗੀ ਆ, ਉਹ ਵੀ ਉਧਰੋਂ ਆਈ ਆ, ਨੀਲੀ ਵਾਲੀ ਤੇ ਇਧਰੋਂ ਬਾਰਡਰ ਤੋਂ ਲਈ ਆ, ਤੇ ਉਹ ਉਧਰ ਦੀ ਆਹ, ਉਹ ਦੋ ਉਧਰ ਦੀਆਂ, ਤਿੰਨ ਉਧਰ ਦੀਆਂ, ਚਾਰ ਆਈਆਂ, ਇੱਕ ਵੇਗੀ ਵਿੱਚੋਂ।
ਚਲੋ ਅੱਛਾ ਬਾਰਡਰ ਠੀਕ ਆ। ਬਿਲਕੁਲ ਬਿਲਕੁਲ।
ਹਾਂਜੀ, Sandeep dairy farm ਵੇਖਣ ਨੂੰ ਭੈਣ ਭਰਾਵਾਂ, ਵੀਰਾਂ, ਬਜ਼ੁਰਗਾਂ ਨੂੰ ਸਭ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬੜਾ ਬੜਾ ਪਿਆਰ ਕਰਦੀ ਜੀ, ਚਲੋ ਆਪਾਂ ਵੀ ਕਰਾਂਗੇ, ਸੰਗਤ ਵੀ ਕਰਦੀ ਆ ਬੜਾ।
ਬਾਜੀ ਬਸ ਫੇਰ ਹੀ ਆ ਫੋਸਾ।
ਹਾਂਜੀ ਹਾਂਜੀ, ਮਹਾਰਾਜ ਬਾਕੀ ਪਿਆਰ ਤਾਂ ਉਹਨੇ ਪਾਉਣਾ ਜੀ, ਪਰਮੇਸ਼ਰ ਨੇ, ਉਹ ਹਰ ਇੱਕ 'ਚ ਪਿਆਰ ਪਾਉਂਦਾ, ਜਿੰਨਾ ਵੀ ਹੈ ਨਾ ਉਹ ਪਾਉਂਦਾ, ਟੱਬਰ ਦੇ ਵਿੱਚ ਬਾਹਰ ਸਰਕਣਾ ਮੌਤ ਤੇ ਉਹ ਪਾਉਂਦਾ, ਪੀਰ ਸਾਹਿਬ ਰੱਖੋ ਪਾਉਂਦਾ ਜੀ।
ਹਾਂ ਬਿਲਕੁਲ ਬਿਲਕੁਲ ਜੀ, ਉਹਨੇ ਕਰਨਾ ਬਾਜੀ ਬਸ ਟੱਬਰ ਦੇ ਬਿਲਕੁਲ ਸਾਰਾ ਉਹ- ਉਹਨੇ ਪਾਣਾ, ਉਹਨੇ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਹੋਰ ਸਭ ਠੀਕ ਠਾਕ ਜੀ?
ਚਲੋ ਹਾਂਜੀ, ਆਜੋ ਫੌਜੀ ਸਾਹਿਬ ਸ਼ੁਰੂ ਕਰੀਏ। ਲਓ ਜੀ ਫੌਜੀ ਸਾਹਿਬ, ਪਹਿਲਾ ਸੂਆ ਦੂਜਾ ਜੀ?
ਹਾਂਜੀ, ਕਰੋ ਜੀ, ਕਰੋ ਜੀ। ਦੂਜਾ ਸੂਆ ਜੀ।
ਅੱਛਾ ਦੂਜਾ ਸੂਆ।
ਹਾਂਜੀ, ਦੂਜਾ ਸੂਆ ਜੀ।
ਹਾਂਜੀ।
ਤੇ ਦੇਖੋ ਪਰਸੋਂ ਦੀ ਸੂਈ ਆ, ਅਜੇ ਚਵਾਈ ਕੀਤੀ ਆ, ਦੋ ਤਿੰਨ ਚਵਾਈਆਂ ਹੋਈਆਂ, ਪਰ ਵੇਖੋ ਨਸਲ ਕੁਆਲਿਟੀ, ਗਿੱਲਾ ਨਾੜੂ, ਕੱਟੀ ਮਗਰ, ਕੱਟੀ ਮਗਰ।
ਅੱਛਾ। ਹਾਂ ਹਾਂਜੀ, ਕੱਟੀ ਮਗਰ। ਖੋਲੋ ਜੀ।
ਹਾਂਜੀ, ਕੱਟੀ ਮੋਹਰਾ ਦੀ ਝੋਟੀ ਤੇ ਮੋਹਰਾ ਦੀ ਕੱਟੀ।
ਹਾਂ ਬ- ਲਓ ਜੀ, ਵੱਡੀ ਝੋਟੀ ਆ ਤੇ ਕਰੋ ਚੈੱਕ ਮੇਰਾ ਵੀਰ।
ਹਾਂਜੀ ਹਾਂਜੀ, ਲਾ ਲਓ ਇਧਰ। ਹਾਂਜੀ ਹਾਂ, ਚੱਲ ਪੁੱਤ।
ਲਓ ਜੀ ਵੇਖੋ ਕਰਾਂ ਨੇ।
ਉਹ ਗਾਂਹ ਪਛਾਂ ਚੱਡਾ ਨਾ ਰੱਬ ਨੇ ਬਹੁਤ ਸੋਹਣਾ ਭਾਗ ਲਾਇਆ।
ਹਾਂਜੀ ਹਾਂ
ਅਜੇ ਚਵਾਈਆਂ ਹੋਈਆਂ, ਪਰਸੋਂ ਦੀ ਸੂਈ ਆ, ਬੋਲੀ ਕੱਢੀ ਆ, ਜਰਾ ਸੂਸਾ ਲੱਗਾ, ਜਰਾ ਤਹਿ ਮਾਰ ਉਹਦੇ ਜਰਾ ਸੂ ਲੱਗਾ ਥੋੜਾ ਜਿਹਾ, ਸੂ ਕੇ ਡੰਗਰ ਤਹਿ ਮਾਰਦਾ।
ਠੀਕ ਆ। ਨਹੀਂ ਚੰਗੀ ਚੰਗੀ ਝੋਟੀ ਹੈ ਜੀ। ਉਹਦਾ ਕਿੰਨਾ ਕਰ ਜੂ ਦੁੱਧ ਜੀ ਇਹ?
ਹਾਂਜੀ ਹਾਂਜੀ ਹਾਂਜੀ, ਦੁੱਧ ਅਠਾਰਾਂ ਆਰਾਮ ਨਾਲ ਕਰੂ ਜੀ।
ਹੈ ਬਾਈ ਜੀ, ਦੁੱਧ ਕਿੰਨਾ ਕਰ ਜੂਗੀ ਇਹ? ਅਠਾਰਾਂ ਕਿਲੋ ਆਰਾਮ ਨਾਲ ਕਰ ਜੂ।
ਹਾਂਜੀ, ਸਤਾਰਾਂ ਪਹਿਲਣ ਦਾ ਚੋਇਆ ਰੱਖਿਆ, ਦੂਜਾ ਸੂਆ ਕਿਲੋ ਦੋ ਕਿਲੋ ਤੋਂ ਵਧਾਊਗੀ।
ਠੀਕ ਆ। ਹਾਂਜੀ ਹਾਂਜੀ।
ਹਾਂਜੀ, ਵੇਖੋ ਭਾਗ ਹੀ ਬੜਾ ਸੋਹਣਾ ਲੱਗਾ।
ਹਾਂ ਹਾਂ ਠੀਕ ਆ।
ਹਾਂਜੀ, ਥਣ ਬੜਾ ਸੁੰਬੇ ਵਾਲਾ ਥਣ ਹੈ, ਚਵਾਈ ਵੀ ਇੱਕ ਨੰਬਰ ਆ।
ਬਸ ਠੀਕ ਆ ਜੀ।
ਸੋਹਣੀ ਚਵਾਈ ਆ, ਸੀਲੀ ਬੜੀ, ਕੱਟੀ ਮਗਰ ਆ।
ਤੇ ਫੋਜਾ ਫਿਰ ਮੁੱਲ ਮੁੱਲ ਜਾਇਜ਼ ਹੀ ਰੱਖਣਾ ਬਸ।
ਨਹੀਂ ਜੈ ਜੈ ਜੀ, ਆਪਾਂ ਜੈ ਲੱਗਿਆ, ਜੈ ਜੀ ਦੇਣਗੇ ਜੀ, ਕੋਈ ਗੱਲ ਨਹੀਂ ਜੀ।
ਹਾਂਜੀ ਬੋਲੋ,
ਹਾਂਜੀ ਹਾਂਜੀ, ਇਹਦਾ ਸੰਦੀਪ ਸਿੰਘ ਜਿੰਨੇ ਦੀ ਝੋਟੀ ਆਪਾਂ ਦੇ ਦੇਣੀ ਜੀ, ਕੋਈ ਗੱਲ ਹੀ ਨਹੀਂ, ਜਿੰਨੇ ਦੀ ਝੋਟੀ ਆਪਾਂ ਦੇ ਦੇਣੀ ਆ। ਮੁੱਲ ਤੇ ਇੱਕ ਸੱਠ ਕਰਦੇ ਆ ਜੀ, ਡੇਢ ਦੀ ਦੇ ਦਈਏ ਜੀ, ਮਾਨਦਾ ਨਹੀਂ, ਇੱਕ ਪੰਤਾਲੀ ਦੀ, ਇੱਕ ਪੰਤਾਲੀ ਦੀ, ਅਠਾਰਾਂ ਲੀਟਰ ਦੁੱਧ ਚਵਾਊ, ਸਤਾਰਾਂ ਚਵਾਇਆ, ਦੂਜਾ ਸੂਆ, ਗਿੱਲਾ ਨਾੜੂ, ਕੱਟੀ ਮਗਰ।
ਕਰ ਦੋ ਮਾਨਦਾ ਜਿੰਨਾ ਹੁੰਦਾ। ਚਲੋ ਠੀਕ ਆ। ਚਲੋ ਠੀਕ ਠੀਕ ਆ।
ਹਾਂਜੀ, ਪਰਸੋਂ ਹੀ ਸੂਈ। ਹਾਂਜੀ ਹਾਂ, ਇਹ ਨੀਲੀ ਆ ਗਈ ਜੀ, ਇਧਰ ਆ ਨੀਲੀ, ਪਰਸੋਂ ਦੀ ਨੀਲੀ ਸੂਈ ਆ।
ਨੀਲੀ ਆ ਗਈ ਬਸ।
ਵੇਖੋ ਕਿਤੇ ਥਣ ਚੱਡਾ, ਕਿਤੇ ਕਿੰਨਾ ਸੁੰਬੇ ਵਾਲਾ ਥਣ ਆ, ਪੂਰਾ ਕੁਆਲਿਟੀ ਵਾਲਾ, ਚਵਾਈ ਇੱਕ ਨੰਬਰ, ਪਿਓਰ ਨੀਲੀ।
ਹਾਂ ਪਿਓਰ ਨੀਲੀ।
ਵੇਖੋ ਹਰ ਇੱਕ ਨਿਸ਼ਾਨੀ ਰੱਬ ਨੇ ਦਿੱਤੀ ਆ।
ਹਾਂ ਲਓ ਜੀ, ਕਰੋ ਚੈੱਕ, ਪਿਓਰ ਨੀਲੀ ਤੇ ਵੱਡੀ ਨੀਲੀ।
ਵੱਡੀ ਹਾਂ, ਵੱਡੀ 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 ਝੋਟੀ ਆ। ਚਲੋ ਸੂਆ ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ।
ਆ ਉਹ ਜਿੰਨਾ ਮਰਜ਼ੀ ਲਾ, ਸਹੀ ਗੱਲ ਹੈ ਜੀ। ਆਹ ਵੇਖੋ ਜੀ ਕਰਾਂ ਦੇ ਉਹਦਾ ਚਵਾਪ ਸਮਾ ਵਧੀਆ।
ਜਵਾਬ ਸਮਾਂ ਇੱਕ ਨੰਬਰ ਕੇ ਜੀ। ਵੇਖੋ ਥਣ ਛਪਾ ਲੱਗਾ, ਸੰਬੇ ਵਾਲਾ ਥਣ ਲੱਗਾ।
ਹੂੰ
ਹਾਂ, ਸੰਬੇ ਵਾਲਾ ਥਣ ਲੱਗਾ ਸੋਹਣਾ। ਹਾਂਜੀ, ਜਵਾਬ ਸਮਾਂ ਸੋਹਣਾ।
ਸੋਹਣਾ ਸੋਹਣਾ ਬਸ
ਵੇਖੋ ਪਿਓਰ ਨੀਲੀ ਹੈ ਨਾ ਜੀ। ਵੇਖੋ ਚੱਡੇ ਦੇ ਨਿਸ਼ਾਨ, ਹਰ ਇੱਕ ਚੀਜ਼ ਤੇ ਰੱਬ ਨੇ ਨਿਸ਼ਾਨ ਦਿੱਤੇ ਆ।
ਬਿਲਕੁਲ ਜੀ। ਹਾਂ ਹੁਣ ਕੀ ਆ, ਬਿਲਕੁਲ।
ਅੱਖ ਵੇਖੋ ਕਿੰਨੀ ਮਣਕੀ ਅੱਖ, ਵੇਖੋ ਅੱਖ ਵੇਖੋ ਕਿੰਨੀ ਸੋਹਣੀ ਰੱਬ ਨੇ ਦਿੱਤੀ ਹੈ, ਬਿੱਲੀ ਕਿਤੇ।
ਹਾਂ, ਕੁਆਲਿਟੀ ਆ ਫੋਸਾ, ਕੁਆਲਿਟੀ ਆ, ਕੁਆਲਿਟੀ ਆ।
ਹਾਂਜੀ, ਨਸਲ ਕੁਆਲਿਟੀ ਹੈਗੀ ਆ ਜੀ। ਨਸਲ ਕੁਆਲਿਟੀ ਦਾ ਜੀ ਮਾਲ ਆਪਾਂ ਨਸਲ ਦਾ ਲੈਂਦੇ ਆ।
ਬਸ ਬਸ ਨਾ ਮਜ਼ਾ ਵਾ।
ਮੋਹਰਾ ਹੋਵੇ ਨੀਲੀ, ਥੋੜਾ ਨਸਲ ਦੇ ਮਾਲ ਦੇ ਵਿੱਚ ਹੀ ਮਜ਼ਾ ਜੀ। ਦੇਖੋ ਫੁੱਟ ਫੁੱਟ ਨਿਕਲੀ ਫਿਰਦੀ ਆ, ਅਜੇ ਦੀ ਪੂਰੀ ਬੋਲੀ ਨਿਕਲੀ ਆ।
ਹੂੰ
ਪਰਸੋਂ ਦੀ ਮਤਲਬ ਸੂਈ ਆ, ਪਰਸੋਂ ਦੀ ਸੂਈ ਆ, ਮਤਲਬ ਬੋਲੀ ਜਿਹੜੀ ਆ ਪੂਰੀ ਇਹਦੀ ਨਿਕਲੀ ਆ। ਫਿਰ ਵੀ ਵੇਖੋ ਥਣ ਚੱਡਾ ਜਿਹੜਾ ਨਾ ਸੋਹਣਾ ਰੱਬ ਨੇ ਸੋਹਣਾ ਦਿੱਤਾ ਵਾ।
ਹਾਂਜੀ,
ਕੱਦ ਵੇ ਕੱਦ ਵੇਲ ਹੀ ਬੜਾ ਦਿੱਤਾ ਜੀ।
ਬੋਲੋ ਜੀ,
ਦੇ ਦੋ ਜਿੰਨੇ ਸੰਦੀਪ ਸਿੰਘ ਝੋਟੀ ਜੀ, ਝੋਟੀ ਦੇ ਇੱਕ ਚਾਲੀ ਚਾਲੀ ਕਰਦੀ ਆ ਜੀ, ਪਰ ਆਪਾਂ ਭਾਅ ਨਾਲ ਲਈ ਭਾਅ ਨਾ ਦੇਣੀ।
ਦੱਸੋ। ਹਾਂਜੀ,
ਇੱਕ ਤੀਹ ਦੀ ਦੇ ਦਈਏ ਜੀ, ਸਵਾ ਦੀ, ਸਵਾ ਲੱਖ ਦੀ, ਇੱਕ ਪੱਚੀ ਦੀ, ਇੱਕ ਪੱਚੀ ਦੀ।
ਜਾਣ ਦੋ, ਚਲੋ ਜਾਣ ਦੋ, ਸਵਾ ਲੱਖ ਦੀ ਕਰ ਕਰ ਕਰਾਂਗੇ।
ਹਾਂਜੀ, ਉਹ ਚੋਂ ਚਲੋ ਮਾਨ ਤਾਨ ਕਰਾਂਗੇ, ਆਏਗਾ ਤਾਂ ਕੋਈ ਗੱਲ ਨਹੀਂ।
ਠੀਕ,
ਹਾਂ, ਦੁੱਧ ਪੰਦਰਾਂ ਸੋਲਾਂ ਆਰਾਮ ਨਾਲ ਚਵਾਊਗੀ।
ਚਲੋ ਠੀਕ ਠੀਕ,
ਹਾਂਜੀ, ਹੁਣ ਜਿਹੜਾ ਉਹਦੇ ਕੋਲ ਬੋਲਾ ਵਾ ਕੱਚਾ ਦੁੱਧ ਬਾਰਾਂ ਤੇਰਾਂ ਲੀਟਰ।
ਬਸ ਠੀਕ ਆ, ਠੀਕ,
ਹਾਂਜੀ, ਉਹਦੇ ਕੋਲ ਜਿਹੜਾ ਬਾਰਾਂ ਤੇਰਾਂ ਲੀਟਰ ਪਰਸੋਂ ਸੂਈ ਤੇ ਪਰਸੋਂ ਇਹ ਸੂਈ ਆ, ਬਿਲਕੁਲ ਤਾਜ਼ੀਆਂ ਸੂਈਆਂ।
ਬਸ ਠੀਕ ਆ। ਤਾਜ਼ੀ ਆ।
ਹਾਂਜੀ, ਕੱਚਾ ਦੁੱਧ ਜਿਹੜਾ ਬਾਰਾਂ ਬਾਰਾਂ ਲੀਟਰ ਹੈਗਾ ਜੀ।
ਤੇ ਆਹ ਜੀ ਗੱਬਣ
ਹਾਂਜੀ, ਇਹ ਗੱਭਣ ਜੀ ਦੂਜਾ ਸੂਆ, ਦੂਜਾ ਸੂਆ, ਛਿੱਗੀ ਦੰਦੀ ਆ।
ਖੋਲੋ। ਲਓ ਜੀ, ਦੂਜਾ ਸੂਆ, ਗੱਬਣ ਝੋਟੀ।
ਹਾਂਜੀ, ਇਹ ਦਿਨ ਲੈਂਦੀ ਥੋੜੇ ਜਿਹੇ ਜੀ, ਸੱਤ ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਹੂੰ ਵੱਡੀ ਝੋਟੀ, ਕਰੋ ਚੈੱਕ,
ਹਾਂਜੀ, ਵੱਡੀ ਝੋਟੀ ਵੇਖੋ ਕਿਤੇ ਪੂਛ ਵੇਖੋ ਭੌਣਾ ਖਾਈਦੀ ਕਿਤੇ, ਨਸਲ ਕੁਆਲਿਟੀ ਵੇਖੋ ਕਿੰਨੀ ਆ। ਇਹ ਹਰਿਆਣੇ ਦੀ।
ਹਰਿਆਣੇ ਦੀ ਆਵੇ।
ਹਾਂਜੀ, ਇੱਕ ਨੰਬਰ ਵਾਲੀ ਹਰਿਆਣੇ ਦੀ, ਇਹ ਵੀ ਇੱਕ ਹਰਿਆਣੇ, ਤਿੰਨ, ਦੋ ਇੱਧਰ ਦੀਆਂ ਤਿੰਨ ਉੱਧਰ ਦੀ। ਇਹ ਦਿਨ ਲੈਣੇ ਥੋੜੇ ਝੋਟੀ ਨੇ, ਤੇ ਬਣੂ ਦੁੱਧ ਅਠਾਰਾਂ ਉੱਨੀ ਕਿਲੋ ਦੀ ਮਾਲਕ ਆ।
ਹੂੰ ਅਠਾਰਾਂ ਉੱਨੀ ਮਾਲਕ, ਠੀਕ ਆ।
ਹਾਂਜੀ,
ਆ ਜਾਓ ਜੀ, ਲਓ ਜੀ, ਚਲੋ।
ਚਵਾਈ ਇਹਨੂੰ ਸੋਹਣੀ ਨਿਕਲੂ, ਐ ਐਡੀ ਐਡੀ ਮੋਟੀ ਆਉਂਦੀ ਆ ਟੱਪਣ ਜੀ। ਹਾਂਜੀ, ਸਾਂਭੀ ਬੜੀ ਬੰਦਿਆਂ ਨੇ।
ਉਹਦਾ ਕਿੰਨਾ ਕਰ ਜੂ ਜੀ?
ਦੁੱਧ ਜੀ ਆਰਾਮ ਨਾਲ ਅਠਾਰਾਂ ਉੱਨੀ ਕਿਲੋ ਇਹਨੂੰ ਕੀ ਜਾਂਦਾ ਦੁੱਧ ਜੀ, ਅਠਾਰਾਂ ਤੇ ਆਰਾਮ ਨਾਲ ਦੇਊਗੀ ਨਾ।
ਹੂੰ ਹਜੇ ਟਾਈਮ ਲੈ।
ਉਹ ਦਿਨ ਲੈਂਦੀ, ਸਭ ਢਿੱਲਾਂ ਕੱਢਣੀਆਂ ਅਜੇ ਤੇ ਕੱਚੀ ਆ।
ਹੂੰ
ਬਾਕੀ ਇਹ ਪੈਂਡੇ ਚ ਆਈਆਂ ਮਈਆਂ, ਪੈਂਡੇ ਚ ਆਈਆਂ ਹੋਈਆਂ ਪਰਸੋਂ, ਤੇ ਮੈਂ ਕਿਹਾ ਚਲੋ ਕੋਈ ਨਹੀਂ ਫਿਰ ਪਾ ਦਿੰਦੇ ਆ ਵੀਡੀਓ।
ਇਹਦਾ ਫਿਰ ਮੁੱਲ ਜੀ
ਤੇ ਇਹਦਾ ਸੰਦੀਪ ਸਿੰਘ ਜਿੰਨੇ ਹੀ ਝੋਟੀ ਆ ਜੀ, ਝੋਟੀ ਤੇ ਦੋ ਦੋ ਕਰਦੀ ਇਹੋ ਜੀ, ਪਰ ਆਪਾਂ ਭਾਅ ਨਾਲ ਲਈ ਭਾਅ ਨਾਲ ਦੇਣੀ, ਠੀਕ ਹੈ ਜੀ। ਇੱਕ ਸੱਠ ਦੀ ਦੇ ਦਈਏ ਜੀ ਮਾਨਤਾਨ ਜੀ, ਡੇਢ ਦੀ ਜੀ, ਡੇਢ ਦੀ ਦੇਣੀ।
ਕਰ ਦੋ ਮਾਨ ਜਿੰਨਾਂ ਨੂੰ ਡੇਢ ਦੀ। ਚਲੋ ਠੀਕ ਆ।
ਹਾਂਜੀ, ਨਸਲ ਕੁਆਲਿਟੀ ਇਹੋ ਜਿਹੀ, ਕੋਈ ਚਾਰ ਦਿਨ ਸਾਂਭ ਲਈ ਕਿਸੇ ਨੇ, ਜਿੱਦਾਂ ਚਲੋ ਸਮਾਂ ਅੱਗੇ ਚੰਗਾ ਆਉਣ ਡਿਆ, ਕੋਈ ਵਪਾਰੀ ਭਰਾ ਵੀ ਲੈ ਜਾਊਗਾ, ਜਿਹਨੂੰ ਮਰਜ਼ੀ ਪੌਣੇ ਦੋ ਦੀ ਦੇ ਸਕਦਾ।
ਹਾਂ ਹਾਂ ਠੀਕ ਹੈ, ਚਲੋ।
ਹਾਂਜੀ, ਇਹ ਗੱਲ ਜੋ ਆਪਾਂ ਭਾਅ ਲਈ ਭਾਅ ਨਾਲ ਦੇ ਦੇ।
ਤੇ ਆਹ ਜੀ
ਇਹ ਵੀ ਦੂਜਾ ਸੂਆ, ਛਿੱਗੀ ਦੰਦੀ, ਹਰਿਆਣੇ ਦੀ ਗੱਭਣ, ਇਹ ਵੀ ਗੱਭਣ,
ਇਹ ਵੀ ਗੱਬਣ, ਇਹ ਵੀ ਗੱਬਣ। ਲਓ ਜੀ, ਇਹ ਵੀ ਗੱਬਣ ਝੋਟੀ
ਛੇ ਦੰਦ ਆ, ਐਮ ਉਨੱਤੀ ਦੀ, ਐਮ ਉਨੱਤੀ ਦੀ ਆ।
ਐਮ ਉਨੱਤੀ ਦੀ। ਲਓ ਜੀ,
ਵੇਖੋ ਥਣ ਕਿੱਦਾਂ ਗਿੱਠਾਂ ਤੇ ਲੱਗਾ ਵਾ, ਹਫਤਾ ਲਊਗੀ।
ਐਮ ਉਨੱਤੀ।
ਬਸ ਠੀਕ ਆ। ਐਮ ਉਨੱਤੀ ਨਸਲ ਕੁਆਲਿਟੀ ਤੇ ਵੱਡੀ ਝੋਟੀ ਇਹ ਵੀ।
ਹਫਤਾ ਲਾਊਗੀ ਤੇ ਨਸਲ ਕੁਆਲਿਟੀ ਵੇਖੋ ਕਿੰਨੀ ਹੈ। ਹਾਂਜੀ, ਤੁਹਾਡੀ ਝੋਟੀ ਵੇਖੋ ਥਣ ਕਿੱਥੇ ਲੱਗਾ, ਸਿੰਗੀ ਵੇਖੋ ਕਿੱਦਾਂ ਛਪਾ ਲੱਗੀ ਆ।
ਹੂੰ ਹੂੰ
ਰੱਬ ਨੇ ਐ ਨਿੱਕੀ ਸਿੰਗੀ ਦਿੱਤੀ, ਵੇਖੋ ਕਿੰਨੀ ਸੋਹਣੀ ਜੀ।
ਬਿਲਕੁਲ ਜੀ।
ਹਾਂਜੀ, ਚੰਗਾ ਡੰਗਰ ਜਿਹੜਾ ਜੀ ਉਹਨੇ ਚੰਗਾ ਹੀ ਰਹਿਣਾ। ਹਾਂ, ਉਹਦੇ ਨਸਲ ਕੁਆਲਿਟੀ ਚੰਗੀ ਹੈ, ਜੇ ਹਫਤਾ ਲਊਗੀ ਬਣ ਬਣ ਕੇ ਤਾਂ ਪੂਰੀ ਨਿਕਲੂਗੀ, ਫੁੱਟ ਫੁੱਟ ਬਾਹਰ ਨਿਕਲੂਗੀ।
ਹਾਂਜੀ ਹਾਂਜੀ ਠੀਕ ਆ।
ਹਾਂਜੀ ਹਾਂਜੀ, ਬੰਦ ਬੰਦ ਜਦੋਂ ਸੰਦੀਪ ਸਿੰਘ ਜਿੰਨੇ ਝੋਟੀ ਆਪਾਂ ਲਈ ਆਪਾਂ ਦੇ ਦੇਣੀ ਜੀ।
ਇਹਦਾ ਮੁੱਲ ਜੀ?
ਨਸਲ ਕੁਆਲਿਟੀ ਵੇਖੋ ਤਾਂ ਪੂਰੀ ਆ, ਥੋੜੇ ਦੇਣੀ ਆ ਜਿਹੜੇ ਚਲੋ ਹਫਤਾ ਲੈਂਦੀ ਆ। ਮੁੱਲ ਤੇ ਇਹਦਾ ਡੇਢ ਕਰਦੇ ਆ ਜੀ, ਠੀਕ ਹੈ ਜੀ।
ਹਾਂ,
ਜਿਹੜੀ ਦੇਣੀ ਲੈਣੀ ਇੱਕ ਚਾਲੀ ਦੀ, ਇੱਕ ਲੱਖ ਚਾਲੀ ਹਜ਼ਾਰ ਦੀ ਦੇਣੀ।
ਇੱਕ ਲੱਖ ਚਾਲੀ ਹਜ਼ਾਰ ਦੀ।
ਵੇਖੋ ਐਮ ਉਨੱਤੀ ਦੀ ਝੋਟੀ ਆ, ਐਮ ਉਨੱਤੀ ਦਾ ਅੱਗੇ ਟੀਕਾ ਲੱਗਾ, ਵੇਖੋ ਬੱਚਾ ਜਿਹੜਾ ਕੱਟਾ ਦਿੰਦੀ ਕੱਟੀ ਦਿੰਦੀ ਪਰਮੇਸ਼ਰ ਦਾ ਹੋਊ।
ਚਲੋ ਠੀਕ ਆ,
ਹਾਂਜੀ, ਹੈ ਕੁਆਲਿਟੀ ਵਾਲੀ। ਵੇਖੋ ਥਣ ਥਣ ਵਿਖਾ ਦਿਓ ਕਿੱਦਾਂ ਨਾੜਾਂ ਦੁੱਧ ਵਾਲੀਆਂ, ਥਣ ਗਿੱਠਾਂ ਦੇ ਉੱਤੇ ਲਾਇਆ ਰੱਬ ਨੇ, ਸਪੈਸ਼ਲ ਥਣ ਲਾਇਆ।
ਬਸ ਠੀਕ। ਨਹੀਂ ਠੀਕ ਆ, ਚੰਗਾ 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 ਬੈਠਾ ਦਾ। ਚਲੋ ਠੀਕ ਆ।
ਹਾਂਜੀ ਹਾਂਜੀ ਹਾਂਜੀ, ਇਹ ਵੀ ਗੱਭਣ ਜੀ।
ਤੇ ਆਹ ਗੱਬਣ ਜੀ ਇਹ ਵੀ? ਲਓ ਜੀ, ਇਹ ਵੀ ਗੱਬਣ।
ਹਾਂਜੀ, ਇਹ ਵੀ ਦੂਜਾ ਸੂਆ ਲਾ ਲੇ, ਕੋਈ ਤੀਜਾ ਲਾ ਲੇ, ਥੋੜਾ ਸਿੰਗ ਖੋਲ ਗਿਆ ਉਹਦਾ, ਮਤਲਬ ਨਸਲ ਕੁਆਲਿਟੀ ਮੈਂ ਆਪਾਂ ਇਧਰੋਂ ਲਈ ਹੈਗੀ, ਉਧਰ ਦੀ ਲਈ ਇਧਰੋਂ ਆਪਾਂ ਇਧਰੋਂ ਲਈ।
ਹਾਂ, ਉਧਰਲੇ ਠੀਕ ਆ। ਲਓ ਜੀ, ਵੇਖੋ ਕਰਾਂ ਦੇ
ਦੁੱਧ ਇਹ ਵੀ ਪੰਦਰਾਂ ਕਿਲੋ ਚਵਾ ਦੋਗੀ,
ਦੇਖੋ।
ਦੋ ਚਾਰ ਦਿਨ ਲੈਂਦੀ ਆ, ਦੁੱਧ ਪੰਦਰਾਂ ਕਿਲੋ ਵੀ ਚਵਾ ਦੂ ਜੀ।
ਹਾਂ, ਆ ਜੀ।
ਵਜਨ ਵਾਲਾ ਦਿੱਤਾ ਰੱਬ ਨੇ, ਵੇਖੋ ਸਰੀਰ ਸੋਹਣਾ ਦਿੱਤਾ ਇਹਨੂੰ, ਸਿੰਗਲ ਹੱਡੀ ਆ।
ਹੂੰ ਹੂੰ ਇਹਦਾ ਮੁੱਲ ਜੀ?
ਜਿਹੜਾ ਸੰਦੀਪ ਸਿੰਘ ਜਿੰਨੇ ਦੀ ਮੱਝ ਆਪਾਂ ਦੇ ਦੇਣੀ ਹੈ ਜੀ, ਕੋਈ ਗੱਲ ਹੀ ਨਹੀਂ। ਮੁੱਲ ਤੇ ਇਹਦਾ ਕਰਦੇ ਜੀ ਇੱਕ ਦਸ, ਪਰ ਆਪਾਂ ਮੁੱਲ ਨਹੀਂ ਕੋਈ ਨਹੀਂ, ਆਪਾਂ ਭਾਅ ਨਾਲ ਲਈ ਰੱਬ ਨੇ ਤਾਂ ਆਪਾਂ ਭਾਅ ਨਾਲ ਦੇ ਦੇਣੀ ਕਿਸੇ ਸਿੰਘ ਨੂੰ। ਕੋਈ ਵੇਚਣ ਵਾਲਾ ਵੀ ਕਰ ਸਕਦਾ, ਦੂਜਾ ਵੀ ਕਰ ਸਕਦਾ ਜੀ।
ਹੂੰ ਹੂੰ
ਠੀਕ ਹੈ ਜੀ, ਲੱਖ ਦੀ ਦੇ ਦਈਏ ਜੀ। ਜਿਹੜੀ ਦੇਣੀ ਲੈਣੀ ਹੈ ਪਚਾਨਵੇਂ ਹਜ਼ਾਰ ਦੀ, ਪਚਾਨਵੇਂ ਹਜ਼ਾਰ ਚੋਂ ਮਾਣ ਤਾਣ ਕਰਾਂਗੇ, ਕੋਈ ਨਹੀਂ ਆ ਗਿਆ ਇਹਦਾ ਕੋਈ ਫੋਨ ਲਾਵੇ ਮਾਣ ਤਾਣ ਕਰੂਗਾ, ਵੀਰ ਭਰਾ ਵਪਾਰੀ ਵੀ ਲੈ ਸਕਦਾ।
ਚਲੋ ਪਚਾਨਵੇਂ ਹਜ਼ਾਰ। ਚਲ ਚਲ ਠੀਕ ਆ।
ਵੇਖੋ ਫੁੱਟ ਫੁੱਟ ਨਿਕਲੀ ਫਿਰਦੀ ਆ, ਅਜੇ ਇਹਨੂੰ ਚਾਰ ਪੰਜ ਦਿਨ ਹੋਰ ਲੈ ਜਾਣੇ ਆ।
ਚਲੋ
ਦੁੱਧ ਪੰਦਰਾਂ ਲੀਟਰ ਚਵਾਊਗੀ ਇਹਦੀ, ਪਚਾਨਵੇਂ ਦੀ ਦੇ ਦਾਂਗੇ।
ਚਲੋ ਠੀਕ ਆ। ਚਲੋ ਲਓ ਜੀ, ਆਹੀ ਪਸ਼ੂ ਸੇਲ ਆ।
ਹਾਂਜੀ
ਬਾਕੀ ਮੇਰਾ ਵੀਰ ਇੱਥੇ ਆ ਗਿਆ, ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ ਕਰੋ, ਹਨਾ ਫੌਜ ਸਾਹਿਬ?
ਹਾਂਜੀ ਹਾਂਜੀ ਬਿਲਕੁਲ ਜੀ, ਆਪਣੀ ਤਸੱਲੀ ਕਰਕੇ ਖੜੋ, ਕੋਈ ਗੱਲ ਨਹੀਂ ਜੀ।
ਚਲੋ ਚਲੋ
ਜਿਹਨੇ ਉਹਨਾਂ ਨੂੰ ਮੰਗਾ ਲਈ ਉਹ ਗਰੰਟੀ ਸਾਡੀ ਹੋਊਗੀ ਥਣਾਂ ਦੀ ਪਿੱਛੇ ਦੀ, ਜਿਹਨੂੰ ਬਾਕੀ ਇੱਥੇ ਆ ਕੇ ਚੋ ਕੇ ਖੜੋ, ਥਣ ਵੇਖ ਕੇ ਖੜੋ, ਕੋਈ ਗੱਲ ਨਹੀਂ ਜੀ।
ਠੀਕ ਆ।
ਹਾਂਜੀ, ਬੜੀ ਕਿਰਪਾ ਆ।
ਚਲੋ
ਪਰਸੋਂ ਜੋ ਚੰਡੀਗੜ੍ਹ ਦੇ ਬੰਦੇ ਆਏ, ਉਹ ਬੜੇ ਵਿਚਾਰੇ ਫਿਰਦੇ ਆਏ, ਬਲਟੋਏ ਵੱਲੋਂ ਬੜਾ ਘੁੰਮ ਕੇ ਆਏ, ਸ਼ਾਂਤੀ ਬੰਦੇ ਸੀ।
ਅੱਛਾ। ਹੂੰ ਹਾਂਜੀ ਹਾਂਜੀ
ਮੁੜ ਕੇ ਮੈਨੂੰ ਫੋਨ ਲਾਇਆ ਨਾ, ਇੱਕ ਦਿਨ ਪਹਿਲਾਂ ਲਾਇਆ ਤਾਂ ਅੱਗੇ ਚੱਲ ਗਏ ਰਾਤ ਦਰਬਾਰ ਸਾਹਿਬ ਵਾਲੇ, ਤੇ ਚੌਥ ਮੇਰੇ ਕੋਲ ਦੋ ਝੋਟੀਆਂ ਲੈ ਗਏ ਆ।
ਹਾਂਜੀ।
ਤੇ ਕੱਲ ਉਹਨਾਂ ਦਾ ਫੋਨ ਆਇਆ, ਆਂਦੇ ਫੌਜੀ ਸਾਹਿਬ ਇੱਕ ਸੂਈ ਆ ਵਿੱਚੋਂ ਦੋਵੇਂ ਗੱਭਣਾਂ ਲੈ ਗਏ।
ਅੱਛਾ। ਹਾਂ।
ਉਹਨਾਂ ਨੇ ਥਣਾਂ ਨੂੰ ਹੱਥ ਲਾਇਆ, ਕਿਸੇ ਚੀਜ਼ ਨੂੰ ਨਹੀਂ ਲਾਇਆ।
ਹੂੰ
ਪੈਸੇ ਸਾਨੂੰ ਕੁਰਸੀਆਂ ਤੇ ਬਹਿ ਕੇ ਗਿਣ ਕੇ ਦੇ ਦਿੱਤੇ, ਵਈਆਂ ਚੰਗੀਆਂ ਸੀ। ਉਹਨਾਂ 'ਚ ਇੱਕ ਸੂਈ ਕੱਟੀ ਦਿੱਤੀ, ਆਂਦੇ ਬਾਹਲੀ ਚੰਗੀ ਨਿਕਲੀ।
ਹੂੰ
ਇੱਕ ਨੀਲੀ ਦਾ ਵੀ ਆਪਾਂ ਵੀਡੀਓ ਚ ਪਾਉਣ ਨੂੰ ਲਿਆਂਦੀ, ਉਹ ਵੀ ਗੱਭਣ ਫਿਰ ਉਹ ਵੀ ਲੈ ਕੇ, ਮੈਂ ਕਿਹਾ ਚੱਲ ਲੈ ਜਾਓ ਜੀ, ਇਹਨੂੰ ਚੰਗਾ ਮਾਲ ਦਿਆਂਗੇ ਤਾਂ ਹੀ ਕੋਈ ਆਊ ਜੀ।
ਹੂੰ ਹਾਂਜੀ ਨਹੀਂ। ਚਲੋ ਚਲੋ, ਵਧੀਆ ਵਧੀਆ ਹੋ ਗਿਆ। ਬਾਜ ਫੇਰ ਫੇਰ
ਪਰ ਉਹ ਵੀ ਖੁਸ਼ ਹੋ ਗਿਆ, ਆਂਦੇ ਤੁਹਾਡਾ ਚਲੋ ਸੁਭਾਅ ਵੇਖ ਕੇ ਤੇ ਮਾਲ ਵੇਖ ਕੇ ਸਾਨੂੰ ਖੁਸ਼ੀ ਚੜ ਗਈ।
ਚਲੋ ਚਲੋ ਚਲੋ, ਬਿਲਕੁਲ ਬਿਲਕੁਲ।
ਹਾਂ, ਕਿਸੇ ਨੂੰ ਚੰਗਾ ਦਿਆਂਗੇ ਤਾਂ ਹੀ ਆ ਜੀ। ਹਾਂਜੀ ਹਾਂਜੀ, ਇਹ ਗੱਲ।
ਚਲੋ ਠੀਕ ਹੈ ਜੀ। ਤੇ ਨੰਬਰ ਬੋਲ ਦਿਓ।
ਹਾਂਜੀ, ਅਠਾਨਵੇਂ ਇੱਕ ਸੰਤਾਲੀ ਅਠਾਰਾਂ ਸੱਤ ਬਾਨਵੇਂ, ਗੁਰਨਾਮ ਸਿੰਘ ਫੌਜੀ, ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।